ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਬਠਿੰਡਾ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਹੀ ਜ਼ੁਬਾਨੀ।
ਹਾਂਜੀ ਕਿਸਾਨ ਭਰਾਵੋ, ਮੈਂ ਪਰਮਿੰਦਰ ਸਿੰਘ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ ਦਾ ਰਹਿਣ ਵਾਲਾ ਹਾਂ। ਬਾਈ ਜੀ, ਅਸੀਂ ਮੱਕੀ ਬੀਜਦੇ ਹਾਂ। ਸਾਨੂੰ ਕਿਸਾਨ ਵੀਰੋ 4 ਸਾਲ ਹੋ ਗਏ। ਸੁੰਡੀ ਦਾ ਬਹੁਤ ਜ਼ਿਆਦਾ ਹਮਲਾ ਹੁੰਦਾ ਮੱਕੀ ਤੇ। ਗੋਭ ਦੀ ਸੁੰਡੀ ਹੈ ਜਿਹੜੀ, ਇਹ ਮੱਕੀ ਦੇ ਵਧਣ ਫੁੱਲਣ ਨੂੰ ਰੋਕਦੀ ਹੈ। ਇਹਦੀਆਂ ਜਿਹੜੀਆਂ ਸੁੰਡੀ ਪੈਂਦੀ ਹੈ, ਉਹਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਜ਼ਿਆਦਾ ਗਰਮੀ ਨਾਲ, ਜ਼ਿਆਦਾ ਬਾਰਿਸ਼ ਨਾਲ, ਜਾਂ ਉਹਦੀ ਸੁੰਡੀ ਦਾ ਜਦੋਂ ਵੇਖਣਾ, ਚੈੱਕ ਕਰਨਾ, ਤਾਂ ਉਹਦੇ ਪੱਤਿਆਂ ਦੇ ਵਿੱਚ ਨਾ ਮੋਰੀਆਂ ਹੁੰਦੀਆਂ ਨੇ ਤੇ ਉਹ ਸੁੰਡੀ ਫਿਰ ਵਧਣ ਫੁੱਲਣ ਤੋਂ ਰੋਕ ਦਿੰਦੀ ਹੈ। ਹੋਰ ਅਸੀਂ ਬਹੁਤ ਦਵਾਈਆਂ ਕਰ ਕਰ ਵੇਖ ਲਈਆਂ, ਕੋਈ ਵੀ ਦਵਾਈ ਇਹਨੂੰ ਕੰਟਰੋਲ ਨਹੀਂ ਕਰ ਸਕਦੀ। ਤੇ ਫਿਰ ਅਸੀਂ ਅਖੀਰ 'ਚ ਡੈਲੀਗੇਟ ਵਰਤੀ। ਜਦੋਂ ਆਪਾਂ ਮੱਕੀ ਬੀਜਦੇ ਹਾਂ ਤਾਂ ਉਸ ਤੋਂ 15 ਦਿਨ ਬਾਅਦ ਅਸੀਂ ਸਪਰੇਅ ਕਰਿਆ ਸੀ ਡੈਲੀਗੇਟ। ਅਸੀਂ ਮੱਕੀ ਤੇ ਸਪਰੇਅ ਕਰੀ ਓੜੇ ਤੋਂ ਓੜੇ ਤੱਕ। ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ 20 ਦਿਨਾਂ ਬਾਅਦ ਕੀਤਾ ਸਪਰੇਅ ਡੈਲੀਗੇਟ ਹੀ, ਤੇ ਜਿਹਦਾ ਰਿਜ਼ਲਟ ਸਾਨੂੰ 100% ਮਿਲਿਆ। ਇਹ ਡੈਲੀਗੇਟ ਨਾਲ ਜਦੋਂ ਆਪਾਂ ਡੈਲੀਗੇਟ ਸਪਰੇਅ ਕਰਦੇ ਹਾਂ ਨਾ, ਇਹਦੇ ਨਾਲ ਮਿੱਤਰ ਕੀੜੇ ਜਿਹੜੇ ਉਹ ਨਹੀਂ ਮਰਦੇ। ਜਿਹੜੇ ਪਸ਼ੂ ਆ ਉਹ ਅਚਾਰ ਬੜਾ ਖੁਸ਼ ਹੋ ਕੇ ਖਾਂਦੇ ਨੇ, ਬਹੁਤ ਵਧੀਆ ਅਚਾਰ ਬਣਦਾ ਹੈ, ਕੁਆਲਿਟੀ ਬਣਦੀ ਹੈ। ਤੇ ਕਿਸਾਨ ਵੀਰਾਂ ਨੂੰ ਮੈਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਤੁਸੀਂ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ ਡੈਲੀਗੇਟ ਵਰਤੋ, ਤਾਂ ਕਿ ਤੁਹਾਡੀ ਮੱਕੀ ਦੀ ਫਸਲ ਆ ਜਿਹੜੀ ਉਹ ਭਰਪੂਰ ਫਸਲ ਹੋਵੇ।